ਇਹ ਵੱਡੇ ਵੱਡੇ ਜੇ ਕਿਹਾ ਜਾਵੇ ਪਲਾਸਟਿਕ ਦੇ ਜਿਹੜੇ ਤੰਬੂਨੁਮਾ ਰਹਿਣ ਬਸੇਰੇ ਬਣਾਏ ਹੋਏ ਨੇ। ਪਹਿਲੇ ਹੀ ਲਿਖਿਆ ਹੋਇਆ ਹੈ ਫ੍ਰੀ, ਮੁਫਤ, ਫ੍ਰੀ, ਹਿੰਦੀ, ਪੰਜਾਬੀ, ਅੰਗਰੇਜ਼ੀ ਸਾਰਿਆਂ 'ਚ ਲਿਖਿਆ ਹੋਇਆ ਹੈ। ਨਗਰ ਨਿਗਮ ਚੰਡੀਗੜ੍ਹ ਵੱਲੋਂ ਇੱਥੇ ਫ੍ਰੀ ਦੇ ਵਿੱਚ ਰਹਿਣ ਦਾ ਇੰਤਜ਼ਾਮ ਕੀਤਾ ਗਿਆ। ਇੱਕ ਚੰਗੀ ਵਿਵਸਥਾ ਹੈ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ, ਜਾਂ ਕਹੀਏ ਐਮਸੀ ਚੰਡੀਗੜ੍ਹ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਲੋਕ ਆਪਦੀ ਰਾਤ ਗੁਜ਼ਾਰਦੇ ਨੇ। ਤੁਸੀਂ ਸਾਰੀ ਰਾਤ ਜਾਗ ਕੇ ਪਹਿਰਾ ਦਿੰਦੇ ਹੋ?
हाँ जी, सारी रात जागते हैं, 3 बजे तक। थोड़ा एक घंटा रेस्ट करते हैं बस, उसके बाद उठ ही जाते हैं।
ਵਿਵਸਥਾ ਉਰੇ ਜਿਵੇਂ ਕੰਬਲ ਨੇ ਜਾਂ ਬਿਸਤਰ ਨੇ, ਸਾਰੇ ਤੁਹਾਨੂੰ ਦਿੱਤੇ ਨੇ?
हाँ जी, सारे इधर के ही, एमसी वालों के ही हैं।
ਸੀਸੀਟੀਵੀ ਥਾਂ ਥਾਂ ਤੇ ਲਾਏ ਹੋਏ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਇੱਕ ਚੰਗਾ ਮਾਹੌਲ ਵੀ ਮਿਲ ਸਕੇ, ਹੀਟਰ ਦੀ ਵਿਵਸਥਾ, ਸਾਫ਼ ਸੁਥਰੇ ਪ੍ਰਬੰਧ ਤੇ ਨਾਲ ਨਾਲ ਜੇ ਗੱਲ ਕਿਹਾ ਜਾਵੇ ਜਿਹੜਾ ਕੋਈ ਬੰਦਾ ਉਰੇ ਰਹਿੰਦਾ ਤਾਂ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਜੇ ਕਿਸੇ ਨੇ ਮੋਬਾਈਲ ਚਾਰਜ ਲਾਉਣਾ ਹੈ, ਸਾਰਾ ਕੁਝ ਯਾਨੀ ਕਿ ਵਿਵਸਥਾ ਹੈ।
सारा कुछ है, एक एक घंटा लगा लेते हैं सब चार्ज मोबाइल, उसके बाद फिर हीटर ला देते हैं।
ਸਤਿ ਸ਼੍ਰੀ ਅਕਾਲ। ਅੱਜ ਨਵੇਂ ਸਾਲ ਦੇ ਆਗਾਜ਼ ਨੂੰ ਲੋਕ ਜਿੱਥੇ ਜਸ਼ਨ ਮਨਾ ਰਹੇ ਨੇ, ਪਾਰਟੀਆਂ ਕਰ ਰਹੇ ਨੇ, ਪਰ ਇੱਕ ਦੂਜੀ ਤਸਵੀਰ ਇਹ ਵੀ ਹੈ ਵੀ ਜਿਹੜੇ ਲੋਕਾਂ ਦੀ ਜ਼ਿੰਦਗੀ 'ਚ ਪੂਰੀਆਂ ਖੁਸ਼ੀਆਂ ਨਹੀਂ, ਕੋਈ ਆਪਦੀ ਦਿੱਕਤ ਪਰੇਸ਼ਾਨੀਆਂ ਨੂੰ ਲੈ ਕੇ PGI ਵਰਗੇ ਸੰਸਥਾਨ ਦੇ ਵਿੱਚ ਆਪਦੇ ਮਰੀਜ਼ ਨੂੰ ਲੈ ਕੇ ਪਹੁੰਚਦਾ, ਤੇ ਦੂਜੇ ਪਾਸੇ ਦੇ ਨਾਲ ਦੇਖਿਆ ਜਾਵੇ ਤਾਂ ਇੱਕ ਰਹਿਣ ਬਸੇਰੀ ਹੈ ਜੀ, ਇਹ ਥਾਂ ਬਚਦੀਆਂ ਨੇ ਜਿੱਥੇ ਉਹ ਆਪਦੀ ਰਾਤ ਗੁਜ਼ਾਰਨ ਦੇ ਲਈ ਮਜਬੂਰ ਹੁੰਦੇ ਨੇ ਲੋਕ। ਖੈਰ, ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਮੈਂ ਉਹ ਰਹਿਣ ਬਸੇਰੇ ਦਿਖਾਉਣ ਲੱਗਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵਧੀਆ ਚੰਗੇ ਪ੍ਰਬੰਧ ਕਰੇ ਨੇ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਠੰਡ ਦੇ ਮੌਸਮ ਦੇ ਵਿੱਚ ਉਹ ਬਾਹਰ ਨਾ ਸੌਣ। ਐਂਟਰੀ ਤੁਹਾਨੂੰ ਦਿਖਾ ਦੇਣਾ। ਇਹ ਵੱਡੇ ਵੱਡੇ ਜੇ ਕਿਹਾ ਜਾਵੇ ਪਲਾਸਟਿਕ ਦੇ ਜਿਹੜੇ ਤੰਬੂਨੁਮਾ ਰਹਿਣ ਬਸੇਰੇ ਬਣਾਏ ਹੋਏ ਨੇ। ਪਹਿਲੇ ਹੀ ਲਿਖਿਆ ਹੋਇਆ ਹੈ ਫ੍ਰੀ, ਮੁਫਤ, ਫ੍ਰੀ, ਹਿੰਦੀ, ਪੰਜਾਬੀ, ਅੰਗਰੇਜ਼ੀ ਸਾਰਿਆਂ 'ਚ ਲਿਖਿਆ ਹੋਇਆ ਹੈ। ਨਗਰ ਨਿਗਮ ਚੰਡੀਗੜ੍ਹ ਵੱਲੋਂ ਇੱਥੇ ਫ੍ਰੀ ਦੇ ਵਿੱਚ ਰਹਿਣ ਦਾ ਇੰਤਜ਼ਾਮ ਕੀਤਾ ਗਿਆ। ਇੱਥੋਂ ਤੱਕ ਕਿ ਸਿਰਫ ਇਹ ਨਹੀਂ ਹੈਗਾ ਕਿ ਇੱਕ ਰਹਿਣ ਬਸੇਰਾ ਬਣਾਤਾ ਜੀ ਤੇ ਉਦੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਡੀ ਇੱਥੇ ਜ਼ਿੰਮੇਵਾਰੀ ਖਤਮ। ਸੀਸੀਟੀਵੀ ਕੈਮਰੇ ਸ਼ੁਰੂ ਤੋਂ ਇੰਸਟਾਲ ਨੇ। ਕੋਈ ਵੀ ਲੋਕ ਇੱਥੇ ਆਉਂਦੇ ਨੇ, ਕਰਦੇ ਨੇ, ਉਹਨਾਂ ਨੂੰ ਪੂਰਾ ਸੀਸੀਟੀਵੀ ਦੇ ਵਿੱਚ ਜਿਹੜਾ ਕਵਰ ਕਰਿਆ ਜਾਂਦਾ। ਸੀਸੀਟੀਵੀ ਦੇ ਨਾਲ ਨਾਲ ਅੰਦਰ ਦੀਆਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੇ ਬੰਦੋਬਸਤ ਨੇ, ਕਿ ਜਿਹੜਾ ਰਹਿਣ ਵਾਲੀ ਚੀਜ਼ ਕਿਤੇ ਬਾਹਰੋਂ ਦੇਖ ਕੇ ਸਾਨੂੰ ਲੱਗਦਾ ਹੋਵੇ ਵੀ ਯਾਰ ਅੰਦਰ ਕੀ ਹੋਊਗਾ। ਇੱਕ ਚੰਗੀ ਵਿਵਸਥਾ ਹੈ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ, ਜਾਂ ਕਹੀਏ ਐਮਸੀ ਚੰਡੀਗੜ੍ਹ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਲੋਕ ਆਪਦੀ ਰਾਤ ਗੁਜ਼ਾਰਦੇ ਨੇ। ਗੱਲ ਇਹ ਹੈ ਵੀ ਇਹ ਸਮਾਂ ਖੈਰ ਕਿਸੇ ਤਰ੍ਹਾਂ ਆਵੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਜਦੋਂ ਲੋਕ ਉੱਥੇ ਆਉਂਦੇ ਨੇਗੇ ਤਾਂ ਦੁੱਖ ਤਕਲੀਫਾਂ ਦੇ ਵਿੱਚ। ਪਰ ਤੁਹਾਨੂੰ ਤਸਵੀਰ ਦਿਖਾਦਾ, ਸਾਫ਼ ਪਾਣੀ ਵਾਸਤੇ ਡਿਸਪੈਂਸਰ ਨੇ ਜਿਹੜੇ ਲਾਏ ਹੋਏ ਨੇਗੇ, ਤੇ ਨਾਲ ਹੀ ਜਦੋਂ ਤੁਸੀਂ ਉਰੇ ਆਓਗੇ ਤਾਂ ਅੰਦਰ ਜਦੋਂ ਆਪਾਂ ਜਾਂਦੇ ਹਾਂ ਤਾਂ ਅੰਦਰ ਜਾਣ ਦੇ ਨਾਲ ਨਾਲ ਤੁਸੀਂ ਦੇਖੋ ਕਿ ਜਿਹੜੇ ਲੋਕਾਂ ਦੇ ਵਾਸਤੇ ਇੱਕ ਸਾਫ਼ ਸੁਥਰਾ ਰਹਿਣ ਦਾ ਪੂਰਾ ਮਾਹੌਲ, ਗੱਦੇ ਬਿਸਤਰ ਉਹਨਾਂ ਨੂੰ ਦਿੱਤੇ ਜਾਂਦੇ ਨੇ, ਠੰਡ ਨਾ ਲੱਗੇ ਤਾਂ ਉਹਦੇ ਵਾਸਤੇ। ਇਹ ਹੌਲੀ ਮੈਂ ਥੋੜ੍ਹਾ ਜਿਹਾ ਤਾਂ ਬੋਲ ਰਿਹਾ ਕਿਉਂਕਿ ਲੋਕ ਆਰਾਮ ਕਰ ਰਹੇ ਨੇਗੇ।
ਤੇ ਨਾਲ ਨਾਲ ਤੁਸੀਂ ਦੇਖੋ ਕਿ ਹੀਟਰ ਦੀ ਸਪੈਸ਼ਲ ਤੌਰ ਤੇ ਵਿਵਸਥਾ ਕਰੀ ਹੈ ਕਿ ਲੋਕਾਂ ਨੂੰ ਉਰੇ ਠੰਡ ਨਾ ਲੱਗੇ। ਫਿਰ ਗੱਲ ਆ ਜਾਂਦੀ ਹੈ ਪੀਣ ਵਾਲੇ ਪਾਣੀ ਤੋਂ ਲੈ ਕੇ। ਜੇ ਗੱਲ ਕਰੋ, ਪੀਣ ਵਾਲੇ ਪਾਣੀ ਦੇ ਵਾਸਤੇ ਸਪੈਸ਼ਲ ਡਿਸਪੈਂਸਰ ਲਾਏ ਹੋਏ ਨੇਗੇ, ਸਾਫ਼ ਪਾਣੀ ਲੋਕਾਂ ਨੂੰ ਪੀਣ ਦਾ ਮਿਲੇ। ਨਹੀਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਪਾਣੀ ਦੀ ਬੋਤਲ ਹੀ ਜੇ ਦੇਖਿਆ ਜਾਵੇ ਤੁਹਾਨੂੰ ਲੈਣ ਦੇ ਵਾਸਤੇ 20-25 ਰੁਪਏ ਖਰਚ ਕਰਨੇ ਪੈਂਦੇ ਨੇ। ਹਰੇਕ ਥਾਂ ਤੇ ਪਾਣੀ ਦੀ ਵਿਵਸਥਾ ਉਹੋ ਜਿਹੀ ਮਿਲਦੀ ਨਹੀਂ। ਚਲੋ ਖੈਰ, ਫਿਰ ਵੀ ਕਿਤੇ ਨਾ ਕਿਤੇ ਇਹ ਚੰਡੀਗੜ੍ਹ MC ਦੇ ਵੱਲੋਂ ਇੱਕ ਚੰਗਾ ਪ੍ਰਬੰਧ ਕਰਿਆ ਗਿਆ। CCTV ਥਾਂ ਥਾਂ ਤੇ ਜਿਹੜੇ ਨੇ ਇੰਸਟਾਲ ਕਰੇ ਹੋਏ ਨੇ। ਇਹਨਾਂ ਰਹਿਣ ਬਸੇਰਿਆਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਜਦੋਂ ਆਪਾਂ ਇਹਨਾਂ ਦੇ ਅੰਦਰ ਵੜੀਏ ਤਾਂ ਨਾਲ ਨਾਲ ਤੁਸੀਂ ਦੇਖੋਗੇ ਕਿ CCTV ਥਾਂ ਥਾਂ ਤੇ ਲਾਏ ਹੋਏ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਇੱਕ ਚੰਗਾ ਮਾਹੌਲ ਵੀ ਮਿਲ ਸਕੇ, ਹੀਟਰ ਦੀ ਵਿਵਸਥਾ, ਸਾਫ਼ ਸੁਥਰੇ ਪ੍ਰਬੰਧ ਤੇ ਨਾਲ ਨਾਲ ਜੇ ਗੱਲ ਕਿਹਾ ਜਾਵੇ ਜਿਹੜਾ ਕੋਈ ਬੰਦਾ ਉਰੇ ਰਹਿੰਦਾ ਤਾਂ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੁਸੀਂ ਇਹ ਦੇਖੋ ਕਿ ਇੱਕ ਚੰਗੇ ਮਾਹੌਲ ਦੇ ਤੌਰ ਦੇ ਉੱਤੇ, ਕਿਉਂਕਿ ਆਮ ਤੌਰ ਤੇ ਅੱਜ ਕੱਲ੍ਹ ਲੋਕਾਂ ਨੂੰ ਜੇ ਗੱਲ ਕੀਤੀ ਜਾਵੇ ਤਾਂ ਚਾਰਜਿੰਗ ਪੁਆਇੰਟ ਤੋਂ ਲੈ ਕੇ ਆਪਦੇ ਮੋਬਾਈਲ ਚਾਰਜ ਕਰਨ ਤੋਂ ਲੈ ਕੇ ਇੱਥੋਂ ਤੱਕ ਕਿ ਇਹ ਸੌਂ ਸਕਣ ਤੇ ਦੂਜੇ ਪਾਸੇ ਕਿਸੇ ਤਰ੍ਹਾਂ ਦੇ ਨਾਲ ਕੋਈ ਚੋਰੀ ਵਰਗੀ ਘਟਨਾ ਵੀ ਅੰਜਾਮ ਨਾ ਦੇ ਜੇ, ਕਿਉਂਕਿ ਇਹੋ ਜਿਹੀਆਂ ਥਾਵਾਂ ਦੇ ਉੱਤੇ ਇਹ ਮਾੜੇ ਅਨਸਰ ਜ਼ਰੂਰ ਐਕਟਿਵ ਦਿਖਾਈ ਦਿੰਦੇ ਨੇ, ਤਾਂ ਉਹਦੇ ਵਾਸਤੇ ਪੂਰਾ ਪ੍ਰਬੰਧ ਕਰਿਆ ਤੇ ਅਲੱਗ-ਅਲੱਗ ਥਾਂ ਤੇ ਹੀਟਰ ਦੇ ਨਾਲ ਨਾਲ CCTV ਦੀ ਜਿਹੜੀ ਜੇ ਕਿਹਾ ਜਾਵੇ ਪੂਰਾ ਮੋਨੀਟਰ ਕਰਨ ਵਾਸਤੇ ਆ ਦੇਖੋ ਤੁਸੀਂ ਸਕਰੀਨ ਅਲੱਗ ਤੋਂ ਲਾਈ ਹੋਈ ਹੈ ਤਾਂ ਕਿ ਕਿਸੇ ਵੀ ਚੀਜ਼ ਦੀ ਤੌਰ ਦੇ ਉੱਤੇ ਕੋਈ ਘਾਟ ਨਾ ਰਹੇ। ਜਦਕਿ ਤੁਸੀਂ ਉਰੇ ਜੇ ਕਿਤੇ ਕੋਈ ਚੰਗੇ ਥਾਂ ਤੇ ਕਮਰਾ ਲੈ ਕੇ ਰਹੋ ਤਾਂ ਉਰੇ ਨਾ ਨਾ ਕਰਦੇ ਜੇ ਕਿਹਾ ਜਾਵੇ 2000-2500 ਤੋਂ ਘੱਟ ਕਿਤੇ ਆਮ ਜਿਹੀ ਥਾਂ ਤੇ ਵੀ ਜਿਹੜਾ ਕਮਰਾ ਨਹੀਂ ਗਾ ਮਿਲਦਾ ਇੱਥੇ। ਮੈਡਮ, ਫਿਰ ਜਿਹੜੇ ਉਰੇ ਆਉਂਦੇ ਕਰਦੇ ਨੇਗੇ, ਤੁਸੀਂ ਸਾਰੀ ਰਾਤ ਜਾਗ ਕੇ ਪਹਿਰਾ ਦਿੰਦੇ ਹੋ?
हाँ जी, सारी रात जागते हैं, 3 बजे तक। थोड़ा एक घंटा रेस्ट करते हैं बस, उसके बाद उठ ही जाते हैं।
ਇਹ ਫਿਰ ਜਿਹੜੀ ਵਿਵਸਥਾ ਉਰੇ ਜਿਵੇਂ ਕੰਬਲ ਨੇ ਜਾਂ ਬਿਸਤਰ ਨੇ, ਸਾਰੇ ਤੁਹਾਨੇ ਦਿੱਤੇ ਨੇ?
हाँ जी, सारे इधर के ही, MC वालों के ही हैं।
ਅੱਛਾ, ਤੇ ਉਰੇ ਫਿਰ ਰਹਿਣ ਦਾ ਸਿਸਟਮ ਕੀ ਹੈ?
हाँ जी।
ਜੇ ਕੋਈ ਰਹਿੰਦਾ ਕਰਦਾ, ਕੋਈ ਪੈਸਾ ਵੀ ਦੇਣਾ ਪੈਂਦਾ ਜਾਂ ਨਹੀਂ?
यहाँ आधार कार्ड नहीं जी, आधार कार्ड एंट्री, उसके बाद बस।
ਇਹ ਫਿਰ ਇਹ ਜਿੰਨਾ ਚਿਰ ਸਰਦੀਆਂ ਨੇ ਇਹ ਹੀਟਰ ਦੀ ਹੋਵੇ, ਜੇ ਕਿਸੇ ਨੇ ਮੋਬਾਈਲ ਚਾਰਜ ਲਾਉਣਾ ਹੈ, ਸਾਰਾ ਕੁਝ ਯਾਨੀ ਕਿ ਵਿਵਸਥਾ ਹੈ।
हाँ जी, सारा कुछ है। एक एक घंटा लगा लेते हैं सब चार्ज में मोबाइल है, उसके बाद फिर हीटर ला देते हैं।
ਤੇ ਇਹ ਜਿਵੇਂ CCTV ਚ ਤੁਸੀਂ ਲਗਾਤਾਰ ਨਿਗਾਹ ਰੱਖਦੇ ਹੋ, ਯਾਨੀ ਕਿ ਕੋਈ ਜਿਵੇਂ ਕੋਈ ਚੋਰੀ ਬੋਰੀ ਨਾ ਹੋਵੇ ਹੈ।
हाँ जी, हाँ जी, हाँ जी, ये सारी निगाह रखी जाती है।
ਚਲੋ, ਬਹੁਤ ਜੇ ਕਿਹਾ ਜਾਵੇ ਇੱਕ ਲੋਕਾਂ ਵਾਸਤੇ ਸਹੂਲਤ ਹੈ, ਕਿਉਂਕਿ ਜਦੋਂ ਬਗਾਨੇ ਸ਼ਹਿਰ ਦੇ ਵਿੱਚ ਆਉਣੇ ਆ ਤਾਂ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਲੋਕਾਂ ਨਾਲ। ਤੁਸੀਂ ਦੇਖੋ ਕਿ ਜਦੋਂ ਕਿਸੇ ਨੇ ਰਹਿਣਾ ਹੁੰਦਾ ਹੈ ਤਾਂ ਜਦੋਂ ਉਰੇ ਆਉਂਦੇ ਨੇ, ਕਹਿੰਦੇ ਸਿਰਫ ਆਧਾਰ ਕਾਰਡ ਦੇ ਹੀ ਉਰੇ ਇਸ ਤਰ੍ਹਾਂ ਦੇ ਨਾਲ ਐਂਟਰੀ ਹੋ ਜਾਂਦੀ ਹੈ। ਲੋਕ ਕਿਹਾ ਜਾਵੇ ਉਰੇ ਖੈਰ ਪਰੇਸ਼ਾਨੀ 'ਚ ਹੀ ਆਉਂਦਾ, ਕੋਈ ਵੀ ਬੰਦਾ ਆਉਂਦਾ ਉਰੇ ਖੁਸ਼ੀ ਨਾਲ ਤਾਂ ਕੋਈ ਆਉਂਦਾ ਨਹੀਂ ਹੈਗਾ, ਪਰ ਇਹ ਗੱਲ ਹੈ ਵੀ ਇੱਕ ਚੰਗੀ ਵਿਵਸਥਾ ਜਦੋਂ ਕਿਸੇ ਨੂੰ ਕਿਸੇ ਥਾਂ ਤੇ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਇੱਕ ਪਾਸੇ ਕਹਿ ਸਕਦੇ ਹਾਂਗੇ ਕਿ ਇਹ ਚੰਗਾ ਪ੍ਰਬੰਧ ਹੈ, ਪਰ ਇੱਕ ਸਮੇਂ ਦੇ ਉਹ ਹਾਲਾਤ ਹੁੰਦੇ ਨੇ ਜਦੋਂ ਕੋਈ ਦਿੱਕਤ ਪਰੇਸ਼ਾਨੀ ਦੇ ਵਿੱਚ ਆਉਂਦਾ। ਖੈਰ ਇਕੱਲੇ ਜੇ PGI ਨਹੀਂ, ਵੈਸੇ ਵੀ ਤੁਸੀਂ ਚੰਡੀਗੜ੍ਹ ਆਉਂਦੇ ਹੋ, ਮੈਂ ਇੱਕ ਗੱਲ ਕਹੂੰਗਾ ਜਿਹੜੇ ਆਮ ਘਰਾਂ ਦੇ ਵਾਸਤੇ ਆ, ਸਾਡੇ ਵਰਗਿਆਂ ਦੇ ਵਾਸਤੇ ਵੀ ਪੈਸਾ ਕਿਤੇ ਖਰਚ ਕਰਨ ਨਾਲੋਂ ਚੰਗੀ ਵਿਵਸਥਾ, ਚੰਗੀ ਸਿਕਿਉਰਿਟੀ, ਚੰਗੇ CCTV, ਚੰਗਾ ਪੀਣ ਦਾ ਪਾਣੀ ਤੇ ਸਾਫ਼ ਸੁਥਰਾ ਤੁਹਾਨੂੰ ਮਾਹੌਲ ਇਹਨਾਂ ਰਹਿਣ ਬਸੇਰਿਆਂ ਦੇ ਵਿੱਚ ਮਿਲੂਗਾ। ਇੱਥੇ ਇਹ ਨਹੀਂ ਇਹਨਾਂ ਨੂੰ ਕਹਿ ਸਕਦੇ ਹੈਗੇ ਕਿ ਠੀਕ ਹੈ ਜੀ ਨਾਮ ਦੇ ਰਹਿਣ ਬਸੇਰੇ ਬਣਾਤੇ, ਬਲਕਿ ਚੰਗੇ ਪ੍ਰਬੰਧ ਨੇ ਜਿਹੜੇ ਉਹ ਦਿੱਤੇ ਗਏ ਨੇ ਤਾਂ ਕਿ ਲੋਕਾਂ ਨੂੰ ਰਾਤ ਦੀ ਜਿਹੜੀ ਨੀਂਦ ਹੈ ਉਹ ਸਕੂਨ ਦੀ ਮਿਲ ਸਕੇ। ਬਾਕੀ ਤਾਂ ਹਾਲਾਤਾਂ ਤੇ ਨਿਰਭਰ ਕਰਦਾ ਹੁੰਦਾ, ਪਰ ਆਪਦੇ ਵੱਲੋਂ ਕੋਸ਼ਿਸ਼ ਐਮਸੀ ਨੇ ਚੰਡੀਗੜ੍ਹ ਨੇ ਇਹ ਕੀਤੀ ਹੋਈ ਹੈ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, Chandigarh.